ਇਦੋ ਤਿੰਨ ਸਾਲ ਹੀ ਹੋ ਗਏ ਪਰੇਸ਼ਾਨੀ ਆਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਦੇ ਵੇਲੇ ਕੋਈ ਕਿਦਾਂ ਮਲਬ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਲ ਕੇ ਤੰਗ ਹੋ ਕੇ ਆਉਂਦੇ ਮੇਰਾ ਇਹ ਘਰ ਆ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਕ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਪਾਣੀ ਮੰਨ ਲਓ ਕਿ ਕਿਤੇ ਹੀ ਆਖਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਰਿਤਰਾ ਨਰਕਾ ਪਿਆ ਰਿੰਦਾ ਮੰਨ ਲੋ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਾਰੇ ਸ਼ਾਨ ਮੰਨ ਲੋ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉਥੋਂ ਸਾਡੇ ਘਰਾਂ ਚੋਂ ਪੈਰ ਧੂਕੇ ਜਾਂਦੇ ਹੱਥ ਮੂੰਹ ਧੋਕੇ ਜਾਂਦੇ ਨੇ ਜਿਹੜਾ ਹੁੰਦਾ ਡੇਗ ਡੇਗ ਕੇ ਜਾਂਦਾ ਇੱਕਦਮ ਆਪ ਖੁਦ ਡੇਗਾ ਮੋਟਰ ਚਲਦੇ ਨਾਲ ਮੇਰੇ ਨਿਆਣੇ ਪੋਤੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਆ ਵੇਖੋ ਤੇ ਹੱਲ ਕਰੇ ਦਾ ਮਸਲਾ ਐ ਸਾਲ ਨੂੰ ਕਹਿੰਦੇ ਜਈ ਸਾਹਿਬ ਨੂੰ ਕਹਿੰਦੇ ਆ ਇਹੋ ਫੇਰਾ ਮਾ ਕੇ ਚੱਲ ਜਾਂਦੇ ਆ ਆਪਣੇ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਆ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਬਹੁਤ ਮਾੜੀ ਹਾਲਤ ਆ ਸੜਕ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਕਿੰਨੇ ਚਿਰ ਦੀ ਬੰਦ ਦੋ ਤਿੰਨ ਸਾਲ ਹੀ ਹੋ ਗਏ ਸੜਕ ਨੂੰ ਇਹ ਕਾਫੀ ਦੋ ਤਿੰਨ ਸਾਲ ਹੀ ਹੋ ਗਏ ਪਰੇਸ਼ਾਨੀ ਆਉਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਕਿ ਵੇਲੇ ਕੋਈ ਕਿਦਾਂ ਮਤਲਬ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਾਲ ਕੇ ਤੰਗ ਹੋ ਕੇ ਆਉਂਦੇ ਦੁਨੀਆ ਬਹੁਤ ਜ਼ਿਆਦਾ ਇਦੇ ਕੰਨ ਵੀ ਇਹ ਕਿਰਪਾ ਕਰਕੇ ਇਹਦੇ ਹਾਲ ਥੋੜਾ ਜਿਹਾ ਖਿਆਲ ਦਿੱਤਾ ਜਾਵੇ ਇਹਦਾ ਪ੍ਰਬੰਧ ਕੀਤਾ ਜਾਵੇ ਛੜਕਦਾ ਜੀ ਮੇਰਾ ਨਾਮ ਕਾਲਾ ਮਸੀ ਹੈ ਸਾਡੀ ਇੱਥੇ ਪਰਮਾਨੈਂਟ ਰੈਸ਼ ਹੈ ਮੇਰਾ ਇਹ ਘਰ ਹੈ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਹੈ ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਆ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਵੀ ਅੱਜ ਤੱਕ 4 ਸਾਲ ਹੋ ਗਏ ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਐ ਤੋਂ ਗੁਜ਼ਰੀਆਂ ਨੇ ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਇੱਥੋਂ ਦੇ ਲੋਕ ਜਿਹੜੇ ਨੰਗਦੇ ਆ ਜਿਹੜੇ ਬਜ਼ੁਰਗ ਲੋਕ ਆ ਡਿੱਗ ਪੈਂਦੇ ਆ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਐਨੇ ਨੇ ਟੋਏ ਆ ਗੋਡੇ-ਗੋਡੇ ਟੋਇਆ ਦੋ-ਦੋ ਫੁੱਟ ਦੇ ਟੋਵੇ ਪੈ ਚੁੱਕੇ ਆ ਇਸ ਸੜਕ ਦਾ ਕੋਈ ਵੀ ਅੱਜ ਤੱਕ 24 ਸਾਲਾਂ ਤੋਂ ਸਧਾਰਨ ਨਹੀਂ ਹੋਇਆ ਇਹ ਸਦਾ ਹੀ ਖੜਾ ਰਹਿੰਦਾ ਜੀ ਹਮੇਸ਼ਾ ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਖੁਦ ਵੀ ਵੇਖੀਏ ਤੇ ਕੋਈ ਕੰਪਲੇਨ ਸੁਣਨ ਵਾਸਤੇ ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਇੱਥੇ ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ ਉਹ ਆਣ ਕੇ ਆਪਣਾ ਥੋੜਾ 10 ਮਿੰਟ ਮਿਹਨਤ ਕਰਦੇ ਕਿਉਂਕਿ ਉਹਨਾਂ ਦੇ ਵਾਸਤੇ ਦੀ ਗੱਲ ਨਹੀਂ ਰਹੀ ਇੱਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ ਸੀਵਰ ਐਨੇ ਬਲੌਕ ਹੋ ਚੁੱਕਿਆ ਸੀਵਰ 2-2 ਫੁੱਟ ਦੇ ਮਤਲਬ ਕਿ 1-1 ਫੁੱਟ ਦੇ ਸੀਵਰ ਪਾਏ ਹੋਇਆ ਸੀਵਰ ਬਲੌਕਰਸ ਦੀ ਵਜ੍ਹਾ ਨਾਲ ਇੱਥੇ ਲੋਕ ਪਰੇਸ਼ਾਨ ਆ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ ਲੋਕ ਹੁਣ ਚਾਹੇ 2 ਕਿਲੋਮੀਟਰ ਚਾਹੇ 3 ਕਿਲੋਮੀਟਰ ਜਿਆਦਾ ਕਿਉਂ ਨਾ ਚੱਲਣਾ ਪਵੇ ਲੋਕਾਂ ਨੇ ਉਸ ਰੂਟ ਦਾ ਨਹੀਂ ਆਪਣਾ ਰਾਸਤਾ ਬਣਾ ਲਿਆ ਆ ਅਸੀਂ ਚਾਹੁੰਦੇ ਆਂ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਆਂ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੇ ਬਹੁਤ ਵਾਰ ਤੀ ਕਰ ਚੁੱਕੇ ਪਰ ਸੁਣਵਾਈ ਕੋਈ ਨਹੀਂ ਸੁਣਵਾਈ ਤੇ ਅੱਜ ਤੱਕ ਕਿਸੇ ਦੀ ਨਹੀਂ ਆ ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕਵੈਸਟ ਕਰਦੇ ਆਂ ਸਾਡੀ ਮੰਗ ਆ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ ਜਿਹੜੇ ਕਿ ਲੋਕ ਇੱਥੋਂ ਦੇ ਰਹਿਣ ਵਾਲੇ ਆ ਗੰਦਗੀ ਦੇ ਵਿੱਚ ਜੀ ਰਹੇ ਆ ਬਿਮਾਰੀ ਦਾ ਇੱਥੇ ਕਾਰਨ ਬਣ ਗਿਆ ਵਾ ਤੁਸੀਂ ਵੇਖੋਗੇ ਇਸ ਸੜਕ ਨੂੰ ਇਸ ਸੀਵਰ ਸੀਵਰੇਜ ਨੂੰ ਤੇ ਜ ਗੰਦਗੀ ਦਾ ਮਾਹੌਲ ਬਣ ਚੁੱਕਿਆ ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣਦੇ ਆ ਲੋਕਾਂ ਨੂੰ ਇੱਥੇ ਸੁਣਵਾਈ ਕੋਈ ਨਹੀਂ ਆ ਜੀ ਮੇਰਾ ਨਾਮ ਸਰਜੀਤ ਸਿੰਘ ਆ ਤੇ ਸਾਡੇ ਬੂਹੇ ਗਾੜੀ ਇੰਤਰਾ ਨਰਕ ਪਿਆ ਬਹੁਤ ਜ਼ਿਆਦਾ ਇਹ ਪਾਣੀ ਮੰਨ ਲਓ ਕਿ ਕਿਤੇ ਹੀ ਅਖ ਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਇਤਰਾ ਨਰਕਾ ਪਿਆ ਰਿੰਦਾ ਮੰਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਰੇ ਸ਼ਾਨ ਮੰਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉਥੋਂ ਸਾਡੇ ਘਰਾਂ ਚੋਂ ਪੈਰ ਧੋ ਕੇ ਜਾਂਦੇ ਹੱਥ ਮੂੰਹ ਧੋ ਕੇ ਜਾਂਦੇ ਨੇ ਤੇ ਮੰਨ ਲਓ ਕਿ ਬਹੁਤ ਜ਼ਿਆਦਾ ਨਰਕਾ ਜੇ ਕੋਈ ਆਉਂਦਾ ਵਾ ਆਉਂਦਾ ਤੇ ਫੇਰਾ ਮਾਰ ਕੇ ਚਲ ਜਾਂਦਾ ਤੇ ਇਹਦਾ ਮੰਨ ਲਓ ਕੋਈ ਸੁਨਵਾਈ ਨਹੀਂ ਹੋਈ ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ ਇਹ ਸਾਡਾ ਅੱਜ ਦਾ ਨਹੀਂ ਇਹ ਬੜੇ ਚਿਰ ਤੋਂ ਮੰਨ ਲਓ ਇਹੋ ਹੀ ਪੰਗਾ ਪਿਆ ਤੇ ਮੰਨ ਲਓ ਹੁੰਦਾ ਜਾਂਦਾ ਲੋਕ ਬੜੇ ਪਰੇਸ਼ਾਨ ਹੈ ਲੋਕਾਂ ਨੇ ਜੇਕਰ ਸਕੂਲ ਦੇ ਬੱਚੇ ਖੜਦੇ ਨੇ ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲੱਗੜ ਜਾਂਦੀਆਂ ਕਈ ਕਸ਼ ਹੁੰਦਾ ਵਾ ਤੇ ਮੰਨ ਲਓ ਕਈ ਵਾਰੀ ਹੁੰਦਾ ਵਾ ਕੇ ਮੰਨ ਲੋ ਕਿ ਕਿਤੇ ਪਤਾ ਨਹੀਂ 2 2 3 3 ਕਿਲੋਮੀਟਰ ਪਿਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਨਰਕ ਦੇ ਵਿੱਚ ਅਸੀਂ ਆਪਣਾ ਬਲਵੇੜ ਕੇ ਜਾਵਾਂਗੇ ਕਿਸੇ ਮੌਕੇ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਕੋ ਜਾਣ ਡਿਆ ਕੋਈ ਮੰਨ ਲੋ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ ਦੇ ਉਹ ਡਰਦੇ ਪਿਛੇ ਮੁੜ ਜਾਂਦੇ ਕਈਆਂ ਨੂੰ ਮੰਨ ਲੋ ਕਿ ਰਗਣਾ ਲੱਗੀਆਂ ਕਈਆਂ ਡਿੱਗੇ ਇੱਥੇ ਅਸੀਂ ਆਪ ਚੁੱਕਦੇ ਖੁਦ ਸਾਡੇ ਬੂਹੇ ਗਾੜੀ ਮੰਨ ਲੋ ਕਿ ਚੱਕੜ ਨਰਕ ਪਿਆ ਬਹੁਤ ਜ਼ਿਆਦਾ ਇਹ ਪਾਜੀ ਜਦੋਂ ਬਾਰਿਸ਼ ਆਉਂਦੀ ਉਹਦੋਂ ਤਾਂ ਫਿਰ ਕੋਈ ਕਹਿ ਨਹੀਂ ਸਕਦਾ ਤੇ ਫਿਰ ਤੇ ਚੁੱਤੋਂ ਪੈਰ ਇਤਰਾ ਹੀ ਕੁਛ ਮੰਨ ਲੋ ਲਾਗੇ ਬੰਨੇ ਵਾਲੇ ਆ ਜਿਤਨਾ ਪਿਆਲੀ ਵਾਲੇ ਉਹ ਮਿੱਟੀ ਇਧਰੋਂ ਕੱਢ ਕੇ ਆ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ 'ਚ ਪਾਣੀ ਆਉਂਦਾ ਤੇ ਮੰਨ ਲਓ ਕਿ ਘਰਾਂ ਵਾਲੇ ਕੀ ਕਰਨਾ ਵੇਖੋ ਜੀ ਆ ਗੱਲ ਪਿਆ ਸਾਡੇ ਪ੍ਰਾਣੇ ਜਿਹੜੇ ਨਹੀਂ ਆਉਂਦੇ ਵਾਪਸ ਚੱਲ ਜਾਂਦੇ ਉਥੋਂ ਦੇਖ ਕੇ ਤੇ ਜਿਹੜਾ ਹੁੰਦਾ ਡੇਗ-ਡੇਗ ਕੇ ਜਾਂਦਾ ਇੱਕਦਮ ਆਪ ਖੁਦ ਡੇਗ ਗਿਆ ਮੋਟਰਸਾਈਕਲ ਦੇ ਨਾਲ ਮੇਰੇ ਨਿਆਣੇ ਪੁੱਤਰੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਵੇਖੋ ਤੇ ਹੱਲ ਕਰੇਦਾ ਮਸਲਾ ਐ ਸਾਲ ਨੂੰ ਕਹਿੰਦੇ ਜਈ ਸਾਬ ਨੂੰ ਕਹਿੰਨੇ ਆ ਕਿ ਉਹ ਫੇਰਾ ਮਾ ਕੇ ਚੱਲ ਜਾਂਦੇ ਆ ਸਿਵਲ ਬੋੜਾ ਨੂੰ ਕਦੀ ਕਿਹਾ ਸਿਵਲ ਬੋੜਾ ਨੂੰ ਕਹਾ ਉਹ ਮਾ ਕੇ ਫੇਰਾ ਮਾਜਦੇ ਵਿਚਾਰੇ ਤੇ ਚਲ ਜਾਂਦੇ ਆ ਕੋਈ ਹੱਲ ਨਹੀਂ ਹੁੰਦਾ ਕਿਹੜੇ ਨੂੰ ਸੁਣਵਾਈ ਨਹੀਂ ਨਾ ਨਹੀਂ ਮੇਰਾ ਨਾਂ ਅੰਜੂ ਹੈ ਕਿਹੜਾ ਪਿੰਡ ਜੀ ਲਕਮਾਨੀਆਂ ਆ ਆਦੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ ਤੇ ਜਦੋਂ ਆਈ ਤਾਂ ਬੜੀ ਪਰੇਸ਼ਾਨੀ ਹੁੰਦੀ ਜੇ ਬੜੀ ਦਿੱਕਤ ਹੁੰਦੀ ਜੇ ਕਈ ਵਾਰੀ ਤਾਂ ਇੱਕ ਦੋ ਵਾਰੀ ਆਪਾਂ ਡੇਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ ਤੇ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਆਨ ਜਾਣ ਵਿੱਚ ਬੜਾ ਫਰਕ ਜੇ ਬੜੀ ਦਿੱਕਤ ਹੁੰਦੀ ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ ਇਧਰੋਂ ਆਈ ਤਾਂ ਇਧਰ ਵੀ ਰਾਹ ਖਰਾਬ ਜੀ ਤੇ ਸਰਕਾਰ ਵਾਲੇ ਇਹ ਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜੇ ਤੇ ਚਲੋ ਆਣ ਜਾਣ ਵਿੱਚ ਦਿੱਕਤ ਨਹੀਂ ਆਉਈ ਕਿਸੇ ਨੂੰ ਵੀ ਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਵਿਚਾਰੇ ਅ ਗੰਦਗੀ ਵਿੱਚ ਰਹਿੰਦੇ ਇਹ ਮੱਛਰ ਲੱਣ ਨੇ ਕੋਈ ਬਿਮਾਰੀਆਂ ਦਾ ਲਾਗੇ ਲਾਗੇ ਘਰ ਦੇ ਬਿਮਾਰੀਆਂ ਵੀ ਲੱਗ ਸਕਦੀਆਂ ਨੇ ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵਿੱਚ ਹੱਥ ਮਾਰਦੇ ਨੇ ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ ਤੇ ਇੱਕ ਬੜੀ ਪਰੇਸ਼ਾਨੀ ਆਣ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ ਮੇਰਾ ਨਾਮ ਵਿਕੀਮ ਸਿੰਘ ਹੈ ਜੀ ਹਾਂ ਜੀ ਆ ਮੰਦਾ ਹਾਲ ਆ ਆ ਪਾਣੀ ਨੂੰ 3 ਮਹੀਨੇ ਹੋ ਗਏ ਆ ਇਦਾਂ ਹੀ ਆ ਛੜਕਤੇ ਭਾਜੀ ਅਚਾ ਲਗਾਤਾਰ ਲਗਾਤਾਰ ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ 10 ਘੰਟੇ ਲੱਗਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫੇਰ ਉਦਾਂ ਦਾ ਉਦਾਂ ਹੀ ਰਹਿ ਜਾਂਦੇ ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਹਾਂ ਜੀ ਹਾਂ ਜੀ ਆਉਂਦੇ ਨਹੀਂ ਗੱਲ ਬੰਦੀ ਕਦੀ ਪੈਲੀ ਨੂੰ ਪਾਣੀ ਵੜ ਜਾਂਦੇ ਕਦੀ ਕਬਰਾਂ ਨੂੰ ਪਾਣੀ ਵਾਢੀ ਕੇ ਜਾਂਦੇ ਆ ਤੇ ਮੀ ਨਾ ਬਾਰੇ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਤੇ ਤੁਹਾਡਾ ਆਉਣਾ ਜਾਣਾ ਕਿਸ ਤਰ੍ਹਾਂ ਆਉਣਾ ਜਾਣਾ ਪਾਣੀ ਦੇ ਵਿੱਚੋਂ ਗੰਦੇ ਪੈਰ ਪਾਣੀ ਥਾਣੇ ਲੰਘ ਕੇ ਜਾਣਾ ਪਿੰਦਾ ਵਾ ਤੇ ਰਾਤ ਭਰਾਤ ਇੱਥੇ ਲਾਈਟਾਂ ਵੀ ਨਹੀਂ ਆਵੇ ਲਾਈਟ ਨਹੀਂ ਜਗਦੀ ਲਾਈਟ ਵੀ ਨਹੀਂ ਜਗਦੀ ਕਿਸ ਤਰ੍ਹਾਂ ਇਸ ਮੁਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ ਬਾਕੀ ਸਾਰੇ ਮੰਦਾ ਹਾਲੀ ਆ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੀਆਂ ਆ ਕਦੇ ਮੋਟਰਸਾਈਕਲ ਦਾਣੀ ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ